ਇਹ ਸਾਡੇ ਜਿਹੜੇ ਕੁਝ ਕੁ ਭਰਾ ਨੇ, ਇਹਨਾਂ ਦੇ ਮਨ 'ਚ ਨਾ ਗੁਰੂ ਸਾਹਿਬ ਪ੍ਰਤੀ ਕੋਈ ਅਦਬ ਹੈ, ਕਿਉਂਕਿ ਜੋ ਸ੍ਰੀ ਅਨੰਦਪੁਰ ਸਾਹਿਬ ਆਨੰਦ ਸਾਹਿਬ ਦਾ ਪਾਠ ਹੋਣ ਲੱਗ ਗਿਆ, ਉਦੋਂ ਇਹ Gurbani ਦਾ ਬਾਈਕਾਟ ਕਰਕੇ ਤੁਰਿਆ ਏ। ਜਦੋਂ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਸੀ ਤਾਂ ਉੱਥੇ ਖੜੇ ਹੋ ਕੇ ਹੁੱਲੜਬਾਜੀ ਕੀਤੀ, ਕਿਉਂਕਿ ਇਹਨਾਂ ਦਾ ਇੱਕੋ ਹੀ ਏਜੰਡਾ, ਇੱਕੋ ਹੀ ਨਾਅਰਾ ਕਿ ਬੀਜੇਪੀ ਮਹਾਨ ਹੈ ਤੇ ਬਾਗੀਆਂ ਦੀ ਸ਼ਾਨ ਹੈ। ਚਾਬੀ ਲਾ ਕੇ ਛੱਡਿਆ ਇਹਨਾਂ ਨੂੰ ਬੀਜੇਪੀ ਨੇ ਕਿ ਕਿਤੇ ਵੀ ਇਹ ਨਾ ਗੁਰੂ ਦੀ ਪਰਵਾਹ ਕਰਨ, ਨਾ ਗੁਰੂ ਘਰ ਦੀ ਪਰਵਾਹ ਕਰਨ, ਨਾ ਗੁਰੂ ਮਰਿਆਦਾ ਦੀ ਪਰਵਾਹ ਕਰਨ। ਇੱਕੋ ਇੱਕ ਜੋ ਏਜੰਡਾ ਇਹਨਾਂ ਨੂੰ ਬੀਜੇਪੀ ਨੇ ਦਿੱਤਾ ਕਿ ਸਿੱਖ ਕੌਮ ਦੇ ਵਿੱਚ ਹੰਗਾਮਾ ਖੜਾ ਕਰਨਾ। ਤੇ ਸਿੱਖ ਕੌਮ ਦਾ ਬਜਟ ਪਾਸ ਹੋ ਰਿਹਾ ਸੀ ਗੁਰੂ ਦੀ ਗੋਲਕ ਦਾ, ਦੂਜੇ ਪਾਸੇ ਵਿਰੋਧ ਕੌਣ ਕਰ ਰਿਹਾ ਸੀ? ਸਾਡੇ ਭਰਾ। ਸਾਡੇ ਭਰਾ ਨਹੀਂ, ਇਹ ਡੋਗਰੇ ਲੋਕ ਨੇ, ਇਹ ਸਰਕਾਰਾਂ ਨੇ ਪਾਲੇ ਹੋਏ ਐ। ਝੁੱਗਾ ਚੱਕਾਂਗੇ ਢਿੱਡ ਆਪਦਾ ਨੰਗਾ। ਇੱਥੇ ਸਿਧਾਂਤ ਦਾ ਮਸਲਾ ਨਹੀਂ, ਸਿਰਫ
ਉਹਨਾਂ ਵੱਲੋਂ ਫਿਰ ਇਹ ਆਰੋਪ ਕਿਉਂ ਲਗਾਏ ਗਏ ਨੇ ਜਾਂ ਉਹ ਕਿਉਂ ਇਹੋ ਜਿਹੀ ਗੱਲਾਂ ਕਰ ਰਹੇ ਨੇ? ਕਿਉਂਕਿ ਉਹ ਤਾਂ ਅੰਦਰ ਹੀ ਤੱਕ।
ਨਿੱਜੀ ਈਗੋ ਦਾ ਰੌਲਾ, ਇਹ ਨਿੱਜੀ ਈਗੋ ਦਾ ਰੌਲਾ ਵੀ ਕਿਤੇ ਨਾ ਕਿਤੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀਆਂ ਜਿਵੇਂ ਸਟੇਟਮੈਂਟਾਂ ਆ ਰਹੀਆਂ ਨੇ, ਜੋ ਬੋਲੀ ਬੋਲ ਰਹੇ ਆ, ਉਹ ਵੀ ਇਹਨਾਂ ਵਾਂਗੂ ਵਿਚਾਰੇ ਮਜਬੂਰ ਸੀ, ਕਿਉਂਕਿ ਇੰਡੀਅਨ ਸਟੇਟ ਹੈ ਨਾ ਜੀ।
ਬਜਟ ਇਜਲਾਸ ਤੋਂ ਬਾਅਦ ਸਾਡੇ ਨਾਲ ਗੁਰਪ੍ਰੀਤ ਸਿੰਘ ਚੱਬਰ ਜੋ ਮੌਜੂਦ ਨੇ। ਤਾਂ ਚੱਬਰ ਸਾਹਿਬ, ਸਭ ਤੋਂ ਪਹਿਲਾਂ ਤਾਂ ਅੱਜ ਜੋ ਬਜਟ ਇਜਲਾਸ ਸੀਗਾ ਤਾਂ ਉਸ ਮੌਕੇ ਦੇ ਉੱਤੇ ਜੋ ਕਈ ਮੈਂਬਰਾਂ ਦਾ ਵੀ ਦੋਸ਼ ਹੈ ਕਿ ਧੱਕੇ ਵੀ ਮਾਰੇ ਗਏ, ਉੱਥੇ ਦੂਜੇ ਤਰਫਾ ਜੇ ਕਹਿ ਲਈਏ ਤਾਂ ਬਾਬਾ ਹਰਨਾਮ ਸਿੰਘ ਜੀ ਹੋਣਾ ਵੱਲੋਂ ਬਾਹਰ ਧਰਨਾ ਵੀ ਲਗਾਇਆ ਗਿਆ। ਤੁਸੀਂ ਕਿਵੇਂ?
ਮੈਂ ਸਮਝਦਾ ਇਹ ਸਾਡੇ ਜਿਹੜੇ ਕੁਝ ਕੁ ਭਰਾ ਨੇ, ਇਹਨਾਂ ਦੇ ਮਨ 'ਚ ਨਾ ਗੁਰੂ ਸਾਹਿਬ ਪ੍ਰਤੀ ਕੋਈ ਅਦਬ ਹੈ, ਕਿਉਂਕਿ ਜੋ ਸ੍ਰੀ ਅਨੰਦਪੁਰ ਸਾਹਿਬ ਆਨੰਦ ਸਾਹਿਬ ਦਾ ਪਾਠ ਹੋਣ ਲੱਗ ਗਿਆ, ਉਦੋਂ ਇਹ Gurbani ਦਾ ਬਾਈਕਾਟ ਕਰਕੇ ਤੁਰਿਆ ਏ। ਜਦੋਂ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਸੀ ਤਾਂ ਉੱਥੇ ਖੜੇ ਹੋ ਕੇ ਹੁੱਲੜਬਾਜੀ ਕੀਤੀ, ਕਿਉਂਕਿ ਇਹਨਾਂ ਦਾ ਇੱਕੋ ਹੀ ਏਜੰਡਾ, ਇੱਕੋ ਹੀ ਨਾਅਰਾ ਕਿ ਬੀਜੇਪੀ ਮਹਾਨ ਹੈ ਤੇ ਬਾਗੀਆਂ ਦੀ ਸ਼ਾਨ ਹੈ। ਕਿਉਂਕਿ ਇਹਨਾਂ ਨੇ ਇਹੋ ਜਿਹੀ ਚਾਬੀ ਲਾ ਕੇ ਛੱਡਿਆ ਇਹਨਾਂ ਨੂੰ ਬੀਜੇਪੀ ਨੇ ਕਿ ਕਿਤੇ ਵੀ ਇਹ ਨਾ ਗੁਰੂ ਦੀ ਪਰਵਾਹ ਕਰਨ, ਨਾ ਗੁਰੂ ਘਰ ਦੀ ਪਰਵਾਹ ਕਰਨ, ਨਾ ਗੁਰੂ ਮਰਿਆਦਾ ਦੀ ਪਰਵਾਹ ਕਰਨ। ਇੱਕੋ ਇੱਕ ਜੋ ਏਜੰਡਾ ਇਹਨਾਂ ਨੂੰ ਬੀਜੇਪੀ ਨੇ ਦਿੱਤਾ ਕਿ ਸਿੱਖ ਕੌਮ ਦੇ ਵਿੱਚ ਹੰਗਾਮਾ ਖੜਾ ਕਰਨਾ। ਤੁਸੀਂ ਅੱਜ ਤੇ ਆਜੋ ਕਿ ਅੱਜ ਸਿੱਖ ਕੌਮ ਦਾ ਜੋ ਤੇਰਾਂ ਅਰਬ ਰੁਪਏ ਦਾ ਬਜਟ ਹੈ, ਇਹ ਤੇਰਾਂ ਅਰਬ ਕੋਈ ਇਕੱਲਾ ਇਕੱਠਾ ਨਹੀਂ ਕਿਸੇ ਪਿਆ ਨਵਾਰੀ ਦੇ ਵਿੱਚ, ਇਹ ਇੱਕ ਇੱਕ ਰੁਪਈਆ ਸਿੱਖ ਨੇ ਦਸਵੰਧ ਕੱਢਿਆ। ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਹੈ ਕਿ ਮੈਂ ਆਪਦੀ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਆਹ ਦਸਵੰਧ ਕੱਢਦਾ। ਤੇ ਸਾਡੀ ਵਿਲੱਖਣ ਕੌਮ ਹੈ, ਸਾਡਾ ਵਿਲੱਖਣ ਸਿਧਾਂਤ ਹੈ ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਤੇ ਵਿਲੱਖਣ ਕਿ ਉਹ ਇੱਕ ਇੱਕ ਰੁਪਈਏ ਦਾ ਜੋ ਪ੍ਰਬੰਧ ਹੈ ਗੁਰਸਿੱਖ ਸੰਗਤਾਂ ਚੁਣਦੀਆਂ ਨੇ, ਹਰ ਇੱਕ ਸਿੱਖ ਆਪਦੇ ਨੁਮਾਇੰਦੇ ਚੁਣਦਾ ਤੇ ਉਹ ਇਸ ਅਜਲਾਸ ਦੌਰਾਨ ਉਹ ਪਾਸ ਕੀਤਾ ਜਾਂਦਾ। ਕਿੱਥੇ ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਉਸ ਬਜਟ ਦੇ ਵਿੱਚ ਇੱਕ ਅਰਬ ਰੁਪਈਆ ਧਰਮ ਪ੍ਰਚਾਰ ਵਾਸਤੇ ਰੱਖਿਆ ਗਿਆ। ਵੱਡੀ ਗਿਣਤੀ ਦੇ ਵਿੱਚ, ਵੱਡੀ ਗਿਣਤੀ 'ਚ ਪੰਜ ਅਰਬ ਤੋਂ ਉੱਪਰ ਸਾਡੇ ਉਹ ਪਰਿਵਾਰਾਂ ਵਾਸਤੇ ਜੋ ਤੀਹ ਹਜ਼ਾਰ ਪਰਿਵਾਰ, ਗੁਰਸਿੱਖ ਪਰਿਵਾਰ ਜੋ ਇਸ ਸੰਸਥਾ ਦੇ ਵਿੱਚ ਸੇਵਾ ਨਿਭਾ ਰਿਹਾ, ਕਿਰਤ ਕਰ ਰਿਹਾ, ਆਪਣਾ ਪਰਿਵਾਰ ਪਾਲ ਰਿਹਾ। ਕੌਣ ਨੇ ਉਹ ਲੋਕ? ਜਿਹੜੇ ਲੋਕਾਂ ਨੇ ਚੁਰਾਸੀ ਦੇ ਵਿੱਚ ਇਸ ਭਾਰਤ ਸਰਕਾਰ ਵੱਲੋਂ ਉਦੋਂ ਸਾਡੇ ਤੇ ਅਤਿਆਚਾਰ ਕੀਤਾ ਜਾ ਰਿਹਾ ਸੀ, ਉਸ ਦੇ ਖਿਲਾਫ ਜਿਹਦੇ ਜੀਆਂ ਨੇ ਹਿੱਕਾਂ ਡਾਹ ਕੇ ਖੜੇ। ਸੋ ਇੱਕ ਪਾਸੇ ਸਿੱਖ ਕੌਮ ਦੀ ਪਾਰਲੀਮੈਂਟ ਦੇ ਵਿੱਚ ਮਤਾ ਪੈ ਰਿਹਾ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਸਾਡੇ ਅਕਾਲ ਤਖਤ ਸਾਹਿਬ ਤੋਂ ਸ਼ਹੀਦ ਐਲਾਨੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਬਾਰੇ ਦੇਸ਼ ਦਾ ਹੋਮ ਮਿਨਿਸਟਰ ਭੱਦੀ ਸ਼ਬਦਾਵਲੀ ਵਰਤ ਰਿਹਾ ਹੈਗਾ। ਸਾਡੇ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਰੇ ਆਪੱਤੀਜਨਕ ਸ਼ਬਦ ਬੋਲ ਰਿਹਾ ਹੈਗਾ ਤੇ ਸਿੱਖ ਪਾਸ ਕਰ ਰਹੇ ਸੀ, ਤੇ ਜਿਹੜੇ ਲੋਕ ਵਿਰੋਧ ਕਰ ਰਹੇ ਸੀ ਆਪਾਂ ਨੂੰ ਕੀ ਨਾਂ ਦਈਏ ਕਿ ਇੱਕ ਪਾਸੇ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਜੋ ਸਿੱਖਾਂ ਨੂੰ ਚੀਸ ਦੁੱਖ ਦੇਣ ਵਾਲਾ ਬਿਆਨ ਦਿੱਤਾ ਗਿਆ, ਉਸ ਦੀ ਨਿੰਦਿਆ ਹੋ ਰਹੀ ਸੀ ਤੇ ਉਸ ਦਾ ਵਿਰੋਧ ਕੌਣ ਕਰ ਰਹੇ ਸੀ? ਸਾਡੇ ਸਿੱਖ ਭਰਾ ਹੀ। ਇੱਕ ਪਾਸੇ ਸਿੱਖ ਪਰਿਵਾਰਾਂ ਵਾਸਤੇ ਸਿੱਖ ਕੌਮ ਦਾ ਬਜਟ ਪਾਸ ਹੋ ਰਿਹਾ ਸੀ ਗੁਰੂ ਦੀ ਗੋਲਕ ਦਾ, ਦੂਜੇ ਪਾਸੇ ਵਿਰੋਧ ਕੌਣ ਕਰ ਰਿਹਾ ਸੀ? ਸਾਡੇ ਭਰਾ। ਸਾਡੇ ਭਰਾ ਨਹੀਂ, ਇਹ ਡੋਗਰੇ ਲੋਕ ਨੇ, ਇਹ ਸਰਕਾਰਾਂ ਨੇ ਪਾਲੇ ਹੋਏ ਐ। ਇਹ ਸੁਨੇਹਾ ਦੇਣਾ ਚਾਹੁੰਦੇ ਐ ਕਿ ਕਿਸ ਤਰ੍ਹਾਂ ਇਹਨਾਂ ਨੇ ਇਸੇ ਤਰ੍ਹਾਂ ਪਟਨਾ ਸਾਹਿਬ ਦੇ ਵਿੱਚ ਇਹੋ ਜਿਹੇ ਲੋਕਾਂ ਤੋਂ ਹੰਗਾਮੇ ਕਰਾਏ, ਦਿੱਲੀ ਤਖਤ ਨੇ ਕਬਜ਼ਾ ਕਰ ਲਿਆ। ਹਜੂਰ ਸਾਹਿਬ ਦੇ ਵਿੱਚ ਇਹੋ ਜਿਹੇ ਲੋਕਾਂ ਤੋਂ ਹੰਗਾਮੇ ਕਰਾਏ, ਕਬਜ਼ਾ ਕਰ ਲਿਆ। ਦਿੱਲੀ ਦੇ ਵਿੱਚ ਇਹੋ ਜਿਹੇ ਲੋਕਾਂ ਤੋਂ ਹੰਗਾਮੇ ਕਰਾਏ, ਕਬਜ਼ਾ ਕਰ ਲਿਆ। ਹਰਿਆਣੇ ਦੇ ਵਿੱਚ ਇਹੋ ਜਿਹੇ ਲੋਕਾਂ ਤੋਂ ਹੰਗਾਮੇ ਕਰਾਏ ਤੇ ਕਬਜ਼ਾ ਕਰ ਲਿਆ। ਹੁਣ ਇੱਕੋ ਇੱਕ ਕੌਮ ਕੋਲੇ ਬਚੀ ਹੈ ਆਪਣੀ ਪਾਰਲੀਮੈਂਟ, ਜੋ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਆਜ਼ਾਦ ਹੋਈ ਹੈ। ਹੁਣ ਦਿੱਲੀ ਦਾ ਇਸ ਤੇ ਅੱਖ ਹੈ। ਇਹ ਹੰਗਾਮੇ ਦਿਖਾ ਕੇ, ਵੱਡੀ ਗਿਣਤੀ 'ਚ ਫੋਰਸਾਂ ਦਿਖਾ ਕੇ ਦੁਨੀਆ 'ਚ ਇਹ ਸੁਨੇਹਾ ਭੇਜ ਰਹੇ ਹੈ ਕਿ ਸਿੱਖਾਂ ਦੇ ਦਸਵੰਧ ਦਾ ਜਦੋਂ ਹਿਸਾਬ ਕਿਤਾਬ ਹੁੰਦਾ, ਲੇਖਾ ਜੋਖਾ ਹੁੰਦਾ, ਤਾਂ ਉੱਥੇ ਭਰਾ ਮਾਰੂ ਜੰਗ ਚੱਲਦੀ ਹੈ, ਤਾਂ ਗੌਰਮੈਂਟਾਂ ਮਹਿਸੂਸ ਕਰਦੀਆਂ ਕਿ ਸਾਨੂੰ ਫੋਰਸਾਂ ਲਾਉਣੀਆਂ ਪੈਂਦੀਆਂ। ਇਸ ਕਰਕੇ ਇਸ ਨੂੰ ਤੋੜ ਕੇ ਬੋਰਡ ਬਣਾਉਣ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ।
ਪਰ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਨਾ ਇਸ ਵਾਰ ਕੋਈ ਹੈੱਡ ਗ੍ਰੰਥੀ ਸੀਗੇ ਅੰਦਰ, ਨਾ ਕੋਈ ਸਿੰਘ ਸਾਹਿਬ ਸੀਗੇ, ਕਿਉਂਕਿ ਜੇਕਰ ਅੱਗੇ ਵੀ ਗੱਲ ਕਰੀਏ ਤਾਂ ਬਜਟ ਜਦੋਂ ਵੀ ਪਾਸ ਹੁੰਦਾ ਤਾਂ ਸਿੰਘ ਸਾਹਿਬ ਦਾ ਹੋਣਾ ਲਾਜ਼ਮੀ ਹੈ, ਹੈੱਡ ਗ੍ਰੰਥੀ ਹੋਣਾ ਤਾਂ ਲਾਜ਼ਮੀ ਹੈ, ਲੇਕਿਨ ਇਸ ਵਾਰ ਕੋਈ ਸੀਗਾ ਨਹੀਂ।
ਸਮੁੱਚੇ ਮੈਂਬਰ ਸਾਹਿਬਾਨ ਨੂੰ ਸਿੰਘ ਸਾਹਿਬ ਦਾ ਸਤਿਕਾਰ ਹੈ, ਪਰ ਇਹ ਲੋਕਾਂ ਨੇ ਤਹੱਈਆ ਕਰ ਰੱਖਿਆ ਕਿ ਜਿਸ ਪੋਸਟ ਪਦਵੀ ਨੂੰ ਪੂਰੀ ਕੌਮ ਕਹਿ ਰਹੀ ਹੈ ਕਿ ਸਨਮਾਨ ਕਰਨਾ ਸਤਿਕਾਰ ਯੋਗ ਹੈ ਸਾਡੀ ਇਹ ਪਦਵੀ, ਪਰ ਇਹ ਉਸ ਪਦਵੀ ਨੂੰ ਜਲੀਲ ਕਰ ਰਹੇ ਹੈ, ਕੋਲੇ ਬਿਠਾ ਬਿਠਾ ਕੇ ਜਲੀਲ ਕਰ ਰਹੇ ਹੈ। ਇਹੀ ਬੀਬੀ ਜਗੀਰ ਕੌਰ ਜਦੋਂ ਪ੍ਰਧਾਨ ਸੀ ਤਿੰਨ ਸਾਲ ਪਹਿਲਾਂ, ਤੇ ਇਹੀ ਸਾਡੀ ਭੈਣ ਬੀਬੀ ਕਿਰਨਜੋਤ ਕੌਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ ਦੇ ਵਿੱਚ, ਪੰਜੇ ਸਿੰਘ ਸਾਹਿਬਾਨ ਦੀ ਹਾਜ਼ਰੀ ਦੇ ਵਿੱਚ, ਸਮੁੱਚੇ ਮੈਂਬਰ ਸਾਹਿਬਾਨ ਦੀ ਹਾਜ਼ਰੀ ਦੇ ਵਿੱਚ ਸਿੰਘ ਸਾਹਿਬ ਕੰਨੀ ਹੱਥ ਕਰਕੇ, ਜਿਹਦੇ ਕੋਲੇ ਦੋ ਤਖਤਾਂ ਦੀ ਸੇਵਾ, ਕਿ ਮੈਨੂੰ ਸ਼ਰਮ ਆਉਂਦੀ ਹੈ, ਇਹ ਬੀਬੀ ਕਿਰਨਜੋਤ ਕੌਰ ਦੇ ਸ਼ਬਦ ਨੇ, ਕਿ ਮੈਨੂੰ ਸ਼ਰਮ ਆਉਂਦੀ ਹੈ ਕਿ ਸਾਡੇ ਤਖਤ ਦੇ ਜਥੇਦਾਰ ਕੋਲੇ ਸੈਂਟਰ ਸਿਕਿਉਰਿਟੀ ਹੈ, ਜਿਹੜੇ ਲੋਕ ਤਮਾਕੂ ਪੀਂਦੇ ਐ, ਪਾਨ ਖਾਂਦੇ ਐ, ਉਹ ਸਾਡੇ ਜਥੇਦਾਰਾਂ ਦੀ ਸਿਕਿਉਰਿਟੀ ਕਰ ਰਹੇ ਐ।
ਕੀ ਜਲੀਲ ਨਹੀਂ ਕੀਤਾ ਜਥੇਦਾਰ ਨੂੰ ਨੇ? ਅੱਜ ਉਹ ਮੈਂ ਜਲੀਲ ਕਰਨਾ ਚਾਹੁੰਦੇ ਸੀ, ਇਸ ਕਰਕੇ ਬੁਲਾਉਂਦੇ ਆ ਜਥੇਦਾਰਾਂ ਨੂੰ, ਤੇ ਉਸ ਦਿਨ ਤੋਂ ਲੱਗੇ ਹੋਏ ਆ ਇਹ। ਇੱਕੋ ਹੀ ਜਥੇਦਾਰ ਸਾਹਿਬਾਨ ਕੌਣ ਨੇ? ਗਿਆਨੀ ਰਘਵੀਰ ਸਿੰਘ, ਜੋ ਇਸ ਸੰਸਥਾ ਦੀਆਂ ਸੇਵਾਵਾਂ ਦੇ ਵਿੱਚ ਹੈੱਡ ਗ੍ਰੰਥੀ ਦੀ ਸੇਵਾ ਨਿਭਾ ਰਹੇ ਆ, ਉਹ ਹਾਜ਼ਰ ਨੇ। ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜੋ ਉਸ ਇਸ ਸੰਸਥਾ ਦੀਆਂ ਪ੍ਰਬੰਧ ਅਧੀਨ ਸਿੰਘ ਸਾਹਿਬ ਦੀ ਸੇਵਾ ਨਿਭਾ ਰਹੇ ਹੈ। ਇਹ ਤਾਂ ਉਹ ਲੋਕ ਨੇ ਜਿਹੜੇ ਕਹਿੰਦੇ ਤੂੰ ਕੌਣ ਮੈਂ ਖਾਮਖਾ। ਜੋ ਸੇਵਾਵਾਂ ਰਾਮ ਨਿਭਾ ਰਹੇ ਹੈ ਉਹ ਸੰਤੁਸ਼ਟ ਨੇ ਕਿ ਸੰਸਥਾ ਬਹੁਤ ਵਧੀਆ ਪ੍ਰਬੰਧ ਕਰ ਰਹੀ ਹੈ। ਜੋ ਗੁਰੂ ਸੇਵਾ ਦਿੰਦਾ ਅਸੀਂ ਸੇਵਾ ਕਰ ਰਹੇ ਹਾਂ, ਜਦੋਂ ਗੁਰੂ ਸੇਵਾ ਲੈ ਲੈਂਦਾ ਅਸੀਂ ਛੱਡ ਦਿੰਦੇ ਹਾਂ। ਇਹ ਧਾਰਮਿਕ ਬਿਰਤੀ ਵੀ ਕਹਿੰਦੀ ਹੈ, ਇਹ ਧਰਮ ਦਾ ਸਿਧਾਂਤ ਵੀ ਕਹਿੰਦਾ, ਇਹ ਧਰਮ ਦੀ ਕਸਵੱਟੀ ਵੀ ਕਹਿੰਦੀ ਹੈ, ਪਰ ਇਹ ਲੋਕਾਂ ਨੂੰ ਸਿਰਫ ਏਜੰਡਾ ਉੱਪਰੋਂ ਮਿਲਿਆ ਹੋਇਆ। ਅੱਜ ਤੁਸੀਂ ਵੇਖਿਆ ਕਿ ਗੋਲਡਨ ਗੇਟ ਤੇ ਇੱਕ ਧਰਨਾ ਲੱਗਿਆ ਸੀ,
ਉਹ ਹੁਣ ਬਾਹਰ ਵੀ ਲੱਗਾ ਜੀ, ਉੱਥੇ ਵੀ ਬੈਠੇ ਆ ਬਿਲਕੁਲ ਲੰਗਰ ਘਰ ਦੇ ਬਾਹਰ ਹੀ ਲੰਗਰ ਕਰ।
ਤੁਸੀਂ ਵੇਖਿਆ ਹੀ ਆ, ਉਹਨਾਂ 'ਚ ਇਕੱਲਾ ਜੇਪੀ ਨੱਡਾ ਹੀ ਰਹਿ ਗਿਆ, ਬਾਕੀ ਤਾਂ ਸਾਰੀ ਬੀਜੇਪੀ ਹਾਜ਼ਰ ਹੈ ਨਾ, ਸਾਰੀ ਬੀਜੇਪੀ ਹਾਜ਼ਰ ਹੈ। ਸੋ
ਤੁਸੀਂ ਕਹਿੰਦੇ ਉਧਰ ਬੀਜੇਪੀ ਹਾਜ਼ਰ ਹੈ, ਉਧਰ ਬੀਬੀ ਜਗੀਰ ਕੌਰ ਕਹਿੰਦੇ ਨੇ ਕਿ ਧਾਮੀ ਸਾਹਿਬ ਤੇ ਧੁੰਮਾ ਜੀ ਇੱਕ ਨੇ।
ਇਹੀ ਤਾਂ ਮੈਂ ਕਹਿ ਰਿਹਾ ਤੁਹਾਨੂੰ, ਕੀ ਦੱਸੀਏ, ਝੁੱਗਾ ਚੱਕਾਂਗੇ ਢਿੱਡ ਆਪਦਾ ਨੰਗਾ। ਇੱਥੇ ਸਿਧਾਂਤ ਦਾ ਮਸਲਾ ਨਹੀਂ, ਸਿਰਫ ਨਿੱਜੀ ਨਿੱਜੀ ਇਹ ਨਿੱਜੀ ਈਗੋ ਦਾ ਰੌਲਾ, ਇਹ ਨਿੱਜੀ ਈਗੋ ਦਾ ਰੌਲਾ।
ਪਰ ਉਹਨਾਂ ਵੱਲੋਂ ਫਿਰ ਇਹ ਆਰੋਪ ਕਿਉਂ ਲਗਾਏ ਗਏ ਨੇ ਜਾਂ ਉਹ ਕਿਉਂ ਇਹੋ ਜਿਹੀ ਗੱਲਾਂ ਕਰ ਰਹੇ ਨੇ, ਕਿਉਂਕਿ ਉਹ ਤਾਂ ਅੰਦਰ ਹੀ ਤੁਹਾਡੇ।
ਬਾਬਾ ਹਰਨਾਮ ਸਿੰਘ ਵੀ ਕਹਿ ਰਿਹਾ ਕਿ ਜੋ ਸ਼੍ਰੋਮਣੀ ਕਮੇਟੀ ਕਰ ਰਹੀ ਹੈ ਸਹੀ ਹੈ, ਤੇ ਬੀਬੀ ਜਗੀਰ ਕੌਰ ਵੀ ਕਹਿ ਰਹੀ ਹੈ ਕਿ ਜੋ ਸ਼੍ਰੋਮਣੀ ਕਮੇਟੀ ਕਰ ਰਹੀ ਹੈ ਸਹੀ ਹੈ, ਪਰ ਸਾਨੂੰ ਸਕ੍ਰਿਪਟ ਲਿਖ ਕੇ ਦਿੱਤੀ ਹੈ, ਸਾਡੀਆਂ ਮਜਬੂਰੀਆਂ, ਅਸੀਂ ਦਿੱਲੀ ਤਖਤ ਮੂਹਰੇ ਝੁਕੇ ਹੋਏ ਹਾਂ, ਅਸੀਂ ਗੁਲਾਮ ਹੈ, ਸਾਡੀਆਂ ਸੌ ਕਮਜ਼ੋਰੀਆਂ, ਇਸ ਕਰਕੇ ਸਾਨੂੰ ਡਰਾਮਾ ਕਰਨਾ ਪਊ। ਕੀ ਦੱਸੀਏ ਅਸੀਂ ਕੌਮ ਨੂੰ? ਪਰ ਇੱਥੇ ਮਰਜੀਵੜੇ ਨੇ, ਇੱਥੇ ਉਹ ਲੋਕ ਨੇ, ਚਾਹੇ ਪ੍ਰਧਾਨਗੀ ਦੀ ਇਲੈਕਸ਼ਨ ਵੇਲੇ ਹਰਜਿੰਦਰ ਸਿੰਘ ਧਾਮੀ ਨੂੰ ਇੱਕ ਸੌ ਛੇ ਵੋਟਾਂ ਪਈਆਂ ਸੀ, ਤੇ ਪਰ ਜੇ ਅੱਜ ਦਿੱਲੀ ਸਾਡੇ ਮਹਾਪੁਰਸ਼ਾਂ ਨੂੰ, ਬਾਬਾ ਹਰਨਾਮ ਸਿੰਘ ਵਰਗਿਆਂ ਨੂੰ ਮਜਬੂਰ ਕਰ ਰਹੀਆਂ ਨੇ ਕੌਮ ਦੇ ਖਿਲਾਫ ਭੁਗਤਣ ਲਈ, ਤੇ ਸਾਡੀ ਬੀਬੀ ਜਗੀਰ ਕੌਰ ਵਰਗਿਆਂ ਨੂੰ ਮਜਬੂਰ ਕਰ ਰਹੇ ਹੈ ਕੌਮ ਦੇ ਖਿਲਾਫ ਭੁਗਤਣ ਲਈ, ਤਾਂ ਛੇ ਮੈਂਬਰਾਂ ਨੇ ਹੋਰ ਹੱਕ 'ਚ ਖੜ ਕੇ ਇੱਕ ਸੌ ਬਾਰਾਂ ਮੈਂਬਰ ਹੋ ਕੇ ਸਬੂਤ ਦਿੱਤਾ ਹੈ ਕਿ ਜਦੋਂ ਪੰਥ ਦਾ ਮਸਲਾ ਅਸੀਂ ਇਕੱਠੇ ਆ, ਅਸੀਂ ਦਿੱਲੀ ਤਖਤ ਨੂੰ ਨਹੀਂ ਇਨਵੋਲਵ ਹੋਣ ਦੇਵਾਂਗੇ, ਦਿੱਲੀ ਤਖਤ ਦੀ ਦਖਲਅੰਦਾਜ਼ੀ ਨਹੀਂ ਬਰਦਾਸ਼ਤ ਕਰਾਂਗੇ।
ਪਰ ਉਹਨਾਂ ਦੀ ਮੰਗ ਤਾਂ ਇਹੀ ਹੈ ਨਾ ਕਿ ਇਦਾਂ ਜਿੱਦਾਂ ਸਿੰਘ ਸਾਹਿਬ ਨੂੰ ਸੇਵਾ ਮੁਕਤ ਕੀਤਾ ਗਿਆ ਉਹ ਗਲਤ ਹੈ।
ਉਹਨਾਂ ਦੀ ਆਤਮਾ ਤੋਂ ਪੁੱਛੋ, ਉਹਨਾਂ ਦੀ ਆਤਮਾ ਨਹੀਂ ਕਹਿੰਦੀ ਇਹ ਗੱਲ। ਆਤਮਾ ਕਈ ਵੀ ਕਹਿ ਰਹੀ ਹੈ ਵੀ ਕਿਤੇ ਨਾ ਕਿਤੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀਆਂ ਜਿਵੇਂ ਸਟੇਟਮੈਂਟਾਂ ਆ ਰਹੀਆਂ ਨੇ, ਜੋ ਬੋਲੀ ਬੋਲ ਰਹੇ ਹੈ, ਉਹ ਵੀ ਇਹਨਾਂ ਵਾਂਗੂ ਵਿਚਾਰੇ ਮਜਬੂਰ ਸੀ, ਕਿਉਂਕਿ ਇੰਡੀਅਨ ਸਟੇਟ ਹੈ ਨਾ ਜੀ, ਉਥੋਂ ਖੁਸ਼ੀ ਨਹੀਂ ਕਦੇ ਮਿਲੀ। ਜਦੋਂ ਬਜਟ ਆਉਂਦਾ ਸਾਲ ਬਾਅਦ, ਪੂਰੇ ਪੰਜਾਬ ਦੀਆਂ, ਪੂਰੀ ਕੌਮ ਦੀਆਂ ਉਸ ਪਾਰਲੀਮੈਂਟ ਵੱਲ ਨਿਗਾਹਾਂ ਹੁੰਦੀਆਂ ਕਿ ਪੰਜਾਬ ਵਾਸਤੇ ਕੁਝ ਸੁੱਖ ਸੁਨੇਹਾ ਆਊ, ਪਰ ਜਦੋਂ ਉੱਥੋਂ ਦਾ ਹੋਮ ਮਿਨਿਸਟਰ ਬੋਲਦਾ ਤਾਂ ਸਿੱਖ ਕੌਮ ਨੂੰ ਚੀਸ ਦਿੰਦਾ, ਸਿੱਖ ਕੌਮ ਨੂੰ ਦੁੱਖ ਦਿੰਦਾ।
ਤੇ ਫਿਰ ਅੱਜ ਸਿੱਖ ਕੌਮ ਦੇ ਸੀਨਿਆਂ ਨੂੰ ਮਾੜਾ ਜਿਹਾ ਮੱਲਮ ਲੱਗੀ ਹੈ ਕਿ ਜਦੋਂ ਸਿੱਖਾਂ ਨੇ ਇਹ ਵੇਖਿਆ ਕਿ ਸਾਡੀ ਪਾਰਲੀਮੈਂਟ, ਕੌਮ ਦੀ ਪਾਰਲੀਮੈਂਟ, ਉਹ ਦਿੱਲੀ ਤਖਤ ਦੀ ਪਾਰਲੀਮੈਂਟ ਦੇ ਵਿੱਚ ਜੋ ਸਾਡੇ ਬਾਰੇ ਸ਼ਬਦਾਵਲੀ ਬੋਲੀ ਗਈ ਹੈ ਉਹਦਾ ਖੰਡਨ ਕੀਤਾ। ਇਹ ਹੁੰਦੀ ਹੈ ਕੌਮੀਅਤ, ਇਹ ਹੁੰਦਾ ਆਪਣਾਪਨ।
ਪਰ ਤੁਹਾਡੇ ਮੁਤਾਬਕ ਜਿੱਦਾਂ ਸੇਵਾ ਮੁਕਤ ਕੀਤਾ ਉਹ ਠੀਕ ਸੀ?
ਮੈਂ ਸਮਝਦਾ ਸੇਵਾ ਮੁਕਤ ਕਰਨ ਵਾਸਤੇ ਸਮੇਂ-ਸਮੇਂ ਤੇ ਸਟੈਪ ਚੱਕੇ ਗਏ ਹੈ। ਬੀਬੀ ਜਗੀਰ ਕੌਰ ਨੇ ਵੀ ਸਖਤ ਸਟੈਪ ਚੱਕੇ ਸੀ ਤੇ ਟੌਹੜਾ ਸਾਹਿਬ ਨੇ ਵੀ ਚੱਕੇ ਸੀ। ਤੁਸੀਂ ਹਿਸਟਰੀ ਪੜ੍ਹੋ ਕਿ ਜਦੋਂ ਇੱਥੇ ਇਸ ਸੰਸਥਾ ਨੂੰ ਤੋੜ ਕੇ ਬੋਰਡ ਬਣਾਉਣ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਸੀ, ਰਾਸ਼ਟਰਪਤੀ ਰਾਜ ਲੱਗਿਆ ਸੀ, ਪੰਜਾਬ ਦੇ ਵਿੱਚ ਗਵਰਨਰੀ ਰਾਜ ਲੱਗਿਆ ਸੀ, ਰਾਜੀਵ ਗਾਂਧੀ ਰਾਹੀਂ ਸਾਡੇ ਜਥੇਦਾਰਾਂ ਨੂੰ ਮਜਬੂਰ ਕਰਕੇ ਬੜੋ ਬੋਰਡ ਬਣਾਉਣ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਸੀ, ਤਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਸਖਤ ਸਟੈਪ ਇੱਕ ਦਿਨ ਪਹਿਲਾਂ ਚੱਕਿਆ, ਤਾਂ ਅੱਜ ਇਹ ਪਾਰਲੀਮੈਂਟ ਜਿੰਦਾ। ਮੇਰਾ ਕਹਿਣ ਦਾ ਭਾਵ ਕਿ ਫੁੱਲ ਤੇ ਪੰਜਾ ਇੱਕ ਮੋਹਰੇ ਹੈ, ਬੀਜੇਪੀ ਤੇ ਕਾਂਗਰਸ ਇੱਕ ਮੋਹਰਾ, ਪਰ ਇਹ ਇੰਡੀਅਨ ਸਟੇਟ ਨੂੰ, ਭਾਰਤ ਹਕੂਮਤ ਨੂੰ ਬਾਬਰ ਨੂੰ ਜਾਬਰ ਕਹਿਣਾ ਬਰਦਾਸ਼ਤ ਨਹੀਂ। ਜਿਸ ਦਿਨ ਤੋਂ ਚਾਹੇ ਸੰਤਾਲੀ ਤੋਂ ਲੈ ਕੇ ਸਾਡੇ ਨਾਲ ਜ਼ਿਆਦਤੀਆਂ ਹੋ ਰਹੀਆਂ, ਧੱਕੇ ਹੋ ਰਹੇ ਹੈ, ਪਰ ਜੇ ਕਿਤੇ ਅਸੀਂ ਸਿਧਾਂਤ ਤੇ ਚੱਲਾਂਗੇ, ਅਕਾਲੀ ਦਲ ਨੇ ਮਿਨਿਸਟਰੀ ਛੱਡ ਕੇ ਬਾਬਰ ਨੂੰ ਜਾਬਰ ਕਿਹਾ ਤਾਂ ਸਾਨੂੰ ਠਿੱਠ ਕਰਨ ਦੀਆਂ, ਪਰੇਸ਼ਾਨ ਕਰਨ ਦੀਆਂ, ਗੁਲਾਮਗੀ ਦਾ ਅਹਿਸਾਸ ਕਰਾਉਣ ਦੀਆਂ ਕੋਈ ਕਸਰਾਂ ਨਹੀਂ ਛੱਡ ਰਿਹਾ ਦਿੱਲੀ ਤਖਤ।
ਪਰ ਜਦੋਂ ਅਕਾਲੀ ਦਲ ਦਾ ਨਾਮ ਆਂਦਾ ਔਰ ਉਹ ਕਿਤੇ ਨਾ ਕਿਤੇ ਬੇਅਦਬੀਆਂ ਦਾ ਨਾਮ ਵੀ ਨਾਲ ਜੁੜ ਜਾਂਦਾ, ਉਦੋਂ ਕਿਤੇ ਬੰਦੀ ਸਿੰਘਾਂ ਦੀ ਗੱਲ ਵੀ ਨਾਲ ਜੁੜ ਜਾਂਦੀ ਹੈ, ਤਾਂ ਫਿਰ ਜਦੋਂ ਸਰਕਾਰ ਸੀ, ਜਦੋਂ ਭਾਈਵਾਲੀ ਸੀਗੀ, ਤਾਂ ਉਦੋਂ ਕਿਉਂ ਨਹੀਂ ਗੱਲਾਂ ਹੋਈਆਂ?
ਸਭ ਕੁਝ ਕਲੀਅਰ ਹੋ ਗਿਆ। ਕਿਸੇ ਨੇ ਇਹ ਨਹੀਂ ਸੋਚਿਆ ਸੀ ਕਿ ਠੀਕ ਹੈ ਸੰਤਾਲੀ ਤੋਂ ਲੈ ਕੇ ਦਿੱਲੀ ਧੱਕੇ ਤਾਂ ਕਰਦੀ ਆਉਂਦੀ ਹੈ, ਪਰ ਸਾਡੀ ਲੀਡਰਸ਼ਿਪ ਨੂੰ ਬਦਨਾਮ ਕਰਨ ਵਾਸਤੇ, ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਇਹ ਇੰਡੀਅਨ ਸਟੇਟ ਇਸ ਹੱਦ ਤੱਕ ਪਹੁੰਚ ਜੂ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵੀ ਬੇਅਦਬੀ ਕਰਾ ਦੂ। ਤੇ ਰਿਜ਼ਲਟ ਆ ਗਿਆ, ਵੇਖ ਲਿਆ ਬੱਚੇ ਬੱਚੇ ਨੂੰ ਪਤਾ ਕਿਹਨੇ ਕਰਾਈ ਹੈ, ਰਾਮ ਰਹੀਮ ਨੇ। ਕੌਣ ਹੈ ਰਾਮ ਰਹੀਮ? ਦਿੱਲੀ ਦਾ ਪਾਲਤੂ, ਦਿੱਲੀ ਵੱਲੋਂ ਪਾਲਿਆ ਹੋਇਆ ਇੱਕ ਸਾਧ ਹੈਗਾ। ਸੋ ਇਸ ਕਰਕੇ ਕਲੀਅਰ ਹੋ ਗਿਆ, ਸਿੱਖ ਕੌਮ ਨੇ ਸੀਬੀਆਈ ਨੂੰ ਜਾਂਚ ਦਵਾਤੀ। ਅਕਾਲੀ ਲੀਡਰਸ਼ਿਪ ਕੌਮ ਦੀਆਂ ਭਾਵਨਾਵਾਂ ਦੀ ਕਰਦ ਕਦਰ ਕਰਦੀ ਹੋਈ ਨੇ ਸੀਬੀਆਈ ਨੂੰ ਜਾਂਚ ਦੇਤੀ, ਪਰ ਹੁਣ ਰਿਜ਼ਲਟ ਕੀ ਨਿਕਲਿਆ ਕਿ ਕਾਤਲ ਨੂੰ ਕਤਲ ਦੀ ਇਨਕੁਆਇਰੀ ਦੇਤੀ। ਇਹ ਤਾਂ ਹੁਣ ਨਿਚੋੜ ਨਿਕਲਦੇ ਆ। ਸੀਬੀਆਈ ਨੇ ਜਦੋਂ ਇਹ ਕਲੀਨ ਚਿੱਟ ਦੇਤੀ ਕਿ ਬੇਅਦਬੀ ਤਾਂ ਹੋਈ ਹੈ, ਪਰ ਸਰਸੇ ਵਾਲੇ ਨੇ ਨਹੀਂ ਕੀਤੀ। ਕਹਿੰਦੇ ਬੇਅਦਬੀ ਹੋਈ ਹੈ, ਤੇ ਜੇ ਪੁੱਛਦੇ ਆ ਸੀਬੀਆਈ ਨੂੰ ਵੀ ਕਿਹਨੇ ਕੀਤਾ, ਉਹ ਕਹਿੰਦੇ ਹਜੇ ਪੜਤਾਲ ਦਾ ਵਿਸ਼ਾ, ਸਾਨੂੰ ਪਤਾ ਨਹੀਂ। ਪਰ ਨਿਕਲ ਕਿੱਥੋਂ ਰਹੀ ਹੈ ਬੇਅਦਬੀ? ਜੋ ਇੱਕ ਕੇਸ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੱਲਕਿਆਂ ਰੱਖਿਆ ਸੀ, ਪੰਜਾਬ ਪੁਲਿਸ ਸਿਰਦ ਸੀ ਕਿ ਅਸੀਂ ਕੱਢਣਾ ਚਾਹੁੰਦੇ ਆ, ਸਾਡੇ ਇਸ਼ਟ ਦੀ, ਸਾਡੇ ਗੁਰੂ ਦੀ ਬੇਅਦਬੀ ਹੋਈ ਹੈ, ਪਰ ਸਰਕਾਰ ਤੇ ਇੱਕ ਪ੍ਰੈਸ਼ਰ ਵੀ ਸੀ ਆਪਦੀ ਕੌਮ ਦਾ, ਆਪਦੀਆਂ ਸੰਗਤਾਂ ਦਾ, ਕੌਮ ਦੀਆਂ ਭਾਵਨਾਵਾਂ ਦੀ ਕਦਰ ਵੀ ਕੀਤੀ ਤੇ ਨਾਲ ਕੇਸ ਵੀ ਕੱਢਿਆ। ਇਹ ਹੁੰਦੀ ਹੈ ਯੋਗ ਲੀਡਰਸ਼ਿਪ। ਜੇ ਉਹ ਇੱਕ ਕੇਸ ਮੱਲਕੇ ਦਾ ਨਾਂ ਰੱਖਦੇ ਨਾ, ਤਾਂ ਇਹ ਕੇਸ ਨਹੀਂ ਨਿਕਲਣਾ ਸੀ, ਇਹ ਰਾਜ ਹੀ ਰਹਿ ਜਾਣਾ ਸੀ। ਜਿਵੇਂ ਅੱਜ ਦਾਦੂਵਾਲ ਬਾਬਾ ਉੱਥੇ ਬੈਠਾ ਨਾ, ਇਹ ਬਾਬੇ ਦਾਦੂਵਾਲ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਬਠਿੰਡੇ 'ਚ ਕਿ ਸਾਰੇ ਸੀਬੀਆਈ ਨੂੰ ਕੇਸ ਦੇਤੇ, ਆ ਮੱਲਕੇ ਵਾਲਾ ਕਿਉਂ ਰੱਖ ਲਿਆ, ਇਹ ਇੱਕ ਕਿਉਂ ਰੱਖਿਆ? ਰੱਖਿਆ ਇਸ ਕਰਕੇ ਸੀ, ਪੰਜਾਬ ਪੁਲਿਸ ਦੀ ਨੀਅਤ 'ਚ ਸੱਚਾਈ ਸੀ ਕਿ ਅਸੀਂ ਕੇਸ ਕੱਢਣਾ, ਜਜ਼ਬਾ ਸੀ ਉਹਨਾਂ 'ਚ। ਪੰਜਾਬ ਸਰਕਾਰ ਦੀ ਨੀਅਤ 'ਚ, ਜਜ਼ਬੇ 'ਚ ਇਹ ਸੀ ਕਿ ਅਸੀਂ ਕੱਢਣਾ, ਤਾਂ ਉਹ ਕੇਸ ਰੱਖਿਆ। ਪਰ ਇਹਨਾਂ ਦੇ ਖੋਟ ਸੀ ਜੋ ਬਹਿਰੂਪੀਏ ਸਾਡੇ 'ਚ। ਇਹਨਾਂ ਨੂੰ ਇਹ ਸੀ ਕਿਤੇ ਕੇਸ ਨਿਕਲ ਨਾ ਜਾਵੇ, ਤਾਂਹੀਓ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕੇਸ ਵੀ ਕਿਉਂ ਰੱਖਿਆ, ਪਰ ਕੇਸ ਕੱਢਿਆ। ਸੋ ਇਸ ਕਰਕੇ ਇਸ ਦਿੱਲੀ ਤਖਤ ਨੇ ਸਾਡੇ ਨਾਲ ਪੈਰ ਪੈਰ ਤੇ ਦਗਾ ਕੀਤਾ।
ਲਾਸਟ ਸਵਾਲ ਹੈ ਜੀ, ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦਾ ਨਾਂ ਲਿਆ, ਤਾਂ ਤੁਹਾਡੇ ਹੀ ਸਾਥੀ ਕਹਿੰਦੇ ਆ ਕਿ ਅੱਜ ਵੀ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਹੋਣਾ ਦਾ, ਉਹਨਾਂ ਦੇ ਪਰਿਵਾਰ ਦਾ ਜਿਹੜਾ ਕਬਜ਼ਾ ਆ।
ਉਹ ਇੱਕ ਸਿੱਖ ਹੈ, ਚਾਹੇ ਅੱਠ ਮਹੀਨਿਆਂ ਤੋਂ ਘਰੇ ਬੈਠਾ, ਪਰ ਕੌਮ ਦੀ ਲੜਾਈ ਲੜ ਰਿਹਾ ਹੈ, ਉਹ ਝੁਕ ਨਹੀਂ ਰਿਹਾ। ਇਸ ਕਰਕੇ ਉਸ ਤੇ ਕੌਮ ਵਿਸ਼ਵਾਸ ਕਰਦੀ ਹੈ, ਉਸ ਗੁਰੂ ਦੇ ਸਿੱਖ ਤੇ ਕੌਮ ਵਿਸ਼ਵਾਸ ਕਰਦੀ ਹੈ। ਤਾਈਓ ਇੱਕ ਸੌ ਬਾਰਾਂ ਮੈਂਬਰ ਐਵੇਂ ਨਹੀਂ ਖੜ ਗਏ ਹੱਕ ਦੇ ਵਿੱਚ, ਇਸੇ ਕਰਕੇ ਖੜੇ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਕੌਮ ਦੀ, ਪੰਥ ਦੀ ਲੜਾਈ ਲੜ ਰਿਹਾ ਹੈ ਤੇ ਦਿੱਲੀ ਬੀਜੇਪੀ, ਦਿੱਲੀ ਤਖਤ ਉਹਨੂੰ ਝੁਕਾਉਣਾ ਚਾਹੁੰਦਾ ਹੈ, ਪਰ ਇਹ ਕੌਮ ਉਹਦੇ ਨਾਲ ਖੜੀ ਹੈ। ਸੋ ਇਸ ਕਰਕੇ ਸੁਖਬੀਰ ਸਿੰਘ ਬਾਦਲ ਦੀ ਲੜਾਈ ਨਹੀਂ, ਹੁਣ ਲੜਾਈ ਕੌਮ ਵਰਸਸ ਦਿੱਲੀ ਤਖਤ ਦੀ ਹੈ। ਦਿੱਲੀ ਤਖਤ ਕੌਮ ਨੂੰ ਝੁਕਾਉਣਾ ਚਾਹੁੰਦਾ ਹੈ, ਸੁਖਬੀਰ ਸਿੰਘ।